ਕਬੂਤਰਬਾਦੀ ਸ਼ਹਿਰ ਜਿੰਨਾ ਲੋਕਾਂ ਨੂੰ ਇਹਦੇ ਬਾਰੇ ਗਿਆਨ ਨਹੀਂ ਉਹ ਇਹਨੂੰ ਖੇਡ ਸਮਝਦੇ ਹੋਣਗੇ ਕਿਉਂਕਿ ਜਿਹੜੀ ਗੱਲ ਬਾਰੇ ਗਿਆਨ ਨਹੀਂ ਹੁੰਦਾ ਉਹਦੇ ਬਾਰੇ ਬੋਲਣਾ ਉਹਦੇ ਬਾਰੇ ਸਮਝਣਾ ਔਰ ਲੋਕਾਂ ਦੇ ਵਿੱਚ ਪ੍ਰਚਾਰ ਕਰਨਾ ਔਖਾ ਹੋ ਜਾਂਦਾ ਹੈ ਕਬੂਤਰਬਾਦੀ ਇੱਕ ਪ੍ਰਾਤਨ ਖੇਡ ਹੈ ਰਾਜਾ ਮਹਾਰਾਜਾਂ ਦੀ ਖੇਡ ਵੈਸੇ ਸਿਆਣਿਆਂ ਦਾ ਕਥਨ ਹੈ ਕਿ ਜਦੋਂ ਜ਼ਿੰਦਗੀ ਦੇ ਵਿੱਚੋਂ ਸ਼ੌਕ ਖਤਮ ਹੋ ਜਾਣ। ਜ਼ਿੰਦਗੀ ਦੇ ਵਿੱਚੋਂ ਸ਼ੌਕ ਖਤਮ ਹੋ ਜਾਣ ਤਾਂ ਜ਼ਿੰਦਗੀ ਬੇਅਸਰ ਹੋ ਜਾਂਦੀ ਹੈ। ਉਹਦਾ ਕੋਈ ਮੈਨ੍ਹਾ ਨਹੀਂ ਰਹਿ ਜਾਂਦਾ ਬੇਮੈਨੇ ਹੋ ਜਾਂਦੀ ਹੈ। ਸੋ ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਸ਼ੌਕ ਹੋਣੇ ਚਾਹੀਦੇ ਆ। ਮੈਂ ਸਵੇਰੇ ਦੇਖ ਰਿਹਾ ਸੀ ਮੈਂ ਸੈਰ ਤੇ ਗਿਆ ਸੀ 6 ਵਜੇ ਤੋਂ ਪਹਿਲਾਂ ਜਿੰਨੇ ਵੀ ਸਾਡੇ ਇਸ ਪਾਰਟਿਸਪੀਟਰ ਬਹਗੇ ਐ ਇਸ ਫੰਕਸ਼ਨ ਦੇ ਉਹ ਸੇਵਾ ਦੇ ਪਤਾ ਨਹੀਂ ਕਿੰਡੀ ਕਿੰਡੀ ਦੌਰੋਂ ਮੋਟਰਸਾਈਕਲ ਪਹੁੰਚ ਰਹੇ ਸੀ ਉਹਨਾਂ ਦੇ ਵਿੱਚ ਇੱਕ ਜਨੂਨ ਹੈ ਇੱਕ ਜਜ਼ਬਾ ਹੈ ਇਹ ਖੇਡ ਦੇ ਪ੍ਰਤੀ ਬਹੁਤ ਵਧੀਆ ਲਗਾਏ ਉਹਨਾਂ ਨੇ ਉਹ ਨਸ਼ਿਆਂ ਤੋਂ ਹੋਰ ਸਮਾਜਿਕ ਗਲਤੀਆਂ ਤੋਂ ਦੂਰ ਹੋ ਕੇ ਮੁੰਡੇ ਸਾਡੀ ਨੌਜਵਾਨ ਪੀੜ੍ਹੀ ਇਸ ਪਾਸੇ ਲੱਗੇ ਆ ਅਸੀਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਆਂ ਪਰ ਮੇਰੀ ਇੱਕ ਬੇਨਤੀ ਹੈ ਕਿ ਜਿਨ੍ਹਾਂ ਵੀ ਜਿਸ ਵੀ ਜੋ ਵੀ ਕਾਰਜ ਦੇ ਵਿੱਚ ਜਿਹੜਾ ਬੰਦਾ ਪਵੇ ਉਹਨੂੰ ਬੜੀ ਇਮਾਨਦਾਰੀ ਨਾਲ ਲਗਨ ਨਾਲ